ਉਹ ਭਾਈ ਕੁੜੀਓ, ਉਹ ਲਿਆਓ ਭਾਈ ਰੋਟੀ, ਕੋਈ ਕੰਮ ਧੰਦਾ ਵੀ ਕਰਨਾ ਹੁੰਦਾ। ਜਮੇ ਹੀ ਨਹੀਂ ਸੁਣਦੀਆਂ।
ਹਾਂਜੀ ਬਾਪੂ ਜੀ, ਆ ਲਓ।
ਹਾਂ ਜੀ ਬਾਪੂ ਜੀ, ਭਾਈ ਰੋਟੀ ਟਾਈਮ ਨਾਲ ਲਾ ਲਿਆ ਕਰੋ, ਦੱਸ ਕੋਈ ਕੰਮ ਧੰਦਾ ਵੀ ਕਰਨਾ ਹੁੰਦਾ ਬੰਦੇ ਨੇ।
ਲੈ ਬਾਪੂ ਜੀ, ਅਸੀਂ ਕਿਹੜਾ ਵਿਹਲੇ ਆ? ਮੈਂ ਵੀ ਤਾਂ ਸਵੇਰ ਦੀ ਫਿਰਦੀ ਆਂ ਕਿ ਕੰਮ ਕਰਦੀ, ਨਾਲ ਠੰਡ ਦੇਖ ਲਓ ਕਿੰਨੀ ਹੋਈ ਪਈ ਆ।
ਉਹ ਸਾਰਿਆਂ ਵਾਸਤੇ ਆ ਭਾਈ ਠੰਡ, ਤੇਰੇ ਕੱਲੀ ਵਾਸਤੇ ਤਾਂ ਨਹੀਂ। ਅੱਗੇ ਉਹ ਕੱਲੀ ਹੁੰਦੀ ਸੀ, ਟਾਈਮ ਨਾਲ ਕੰਮ ਨਿਬੇੜ ਦਿੰਦੀ ਸੀ, ਹੁਣ ਤਾਂ ਸੁੱਖ ਨਾਲ ਦੋ ਹੋ ਗਈਆਂ।
ਫਿਰ ਹੁਣ ਬਾਪੂ ਜੀ ਇਹ ਬਿਮਾਰ ਹੋਈ ਪਈ ਆ, ਤੁਹਾਨੂੰ ਪਤਾ ਉਹਦੇ ਸਿਰ ਦੁਖਦਾ, ਨਾਲੇ ਕੱਲੀਆਂ ਰੋਟੀਆਂ ਥੋੜੀ ਨੇ, ਹੋਰ ਵੀ ਕੰਮ ਹੁੰਦੇ ਨੇ ਵਾਧੂ। ਉਹ ਕੱਪੜੇ ਦਾ ਢੇਰ ਦੇਖ ਲਓ ਕਿੱਡਾ ਲੱਗਿਆ ਪਿਆ ਹੈਗਾ।
ਉਹ ਕੱਪੜੇ ਤਾਂ ਮੈਂ ਕਹਿੰਦਾ ਤੁਸੀਂ ਥਾਪੇ ਨਾਲ ਧੋਣੀ ਹੋ, ਮਸ਼ੀਨ 'ਚ ਹੀ ਸਿੱਟਣਾ ਹੁੰਦਾ ਭਾਈ ਕੱਪੜਿਆਂ ਦਾ, ਦੱਸ ਕਿੱਡੀ ਕੁ ਗੱਲ ਹੈਗੀ।
ਨਹੀਂ ਬਾਪੂ ਜੀ, ਮਸ਼ੀਨ 'ਚ ਧੋਣੇ ਸੌਖੇ ਨੇ ਕੱਪੜੇ? ਇਹ ਤਾਂ ਕਹਿਣਾ ਹੀ ਸੌਖਾ ਹੈਗਾ, ਇੱਕ ਦਿਨ ਨਾ ਧੋ ਕੇ ਦੇਖ ਲਿਓ, ਲੱਗ ਜੂ ਪਤਾ ਤੁਹਾਨੂੰ।
ਉਹ ਭਾਈ ਮੈਂ ਕਾਹਨੂੰ ਕਦੇ ਕੱਪੜੇ ਧੋਤੇ ਆ? ਇਹਨਾਂ ਦੀ ਮਾਂ ਨਾ ਛੋਟੇ ਜਿਹੇ ਹੁੰਦਿਆਂ ਨੂੰ ਛੱਡ ਕੇ ਤੁਰ ਗਈ ਸੀਗੀ। ਨਾਲ ਕੰਮ ਧੰਦਾ ਪਹਿਲਾਂ ਮੈਂ ਕਰਾਉਂਦਾ ਹੁੰਦਾ ਸੀ, ਉਸ ਤੋਂ ਬਾਅਦ ਇਕੱਲੇ ਤੇ ਜ਼ਿੰਮੇਵਾਰੀ ਪੈ ਗਈ, ਆਪ ਕੱਪੜੇ ਧੋਂਦਾ ਹੁੰਦਾ ਸੀ। ਹੁਣ ਤਾਂ ਸੌਖਾ ਕਰਤਾ ਸਰ ਕੰਮ ਸੁਣੋ।
ਬਾਪੂ ਜੀ, ਉਹ ਜ਼ਮਾਨਾ ਹੋਰ ਸੀ ਤੇ ਹੁਣ ਜ਼ਮਾਨਾ ਬਦਲ ਗਿਆ, ਤੇ ਨਾਲੇ ਉਹ 'ਚ ਸਾਡਾ ਕੀ ਕਸੂਰ ਆ ਜੇ ਮੰਮੀ ਤੁਰ ਗਈ ਸੀ? ਉਹ ਤੁਹਾਡੀ ਮਜਬੂਰੀ ਸੀ, ਤੁਹਾਨੂੰ ਤਾਂ ਕੰਮ ਕਰਨੇ ਪਏ। ਤੇ ਨਾਲੇ ਸ਼ੁਕਰ ਕਰੋ ਮੈਂ ਤੁਹਾਨੂੰ ਰੋਟੀ ਲਿਆ ਦਿੰਨੀ ਆ, ਇੰਨਾ ਹੀ ਵਾਧੂ ਆ।
ਮੈਨੂੰ ਕਾਹਨੂੰ ਰੋਟੀ ਮਿਲਦੀ ਆ? ਰੋਟੀ ਤਾਂ ਮੇਰੀ ਜ਼ਮੀਨ ਨੂੰ ਮਿਲਦੀ ਆ। ਜੇ ਤੁਹਾਡੇ ਲੱਸਣ ਨੇ ਪੰਜ ਕਿੱਲੇ ਆਉਂਦੇ ਨੇ ਤਾਂ ਰੋਟੀ ਦਿੰਦੇ ਹੋ।
ਬਾਪੂ, ਰੋਟੀ ਖਾ ਲੈ ਚੁੱਪ ਕਰਕੇ, ਸਵੇਰੇ ਸਵੇਰੇ ਲੱਗ ਗਿਆ ਇੰਨਾ ਬੋਲਣ, ਸੌ ਕੰਮ ਹੁੰਦੇ ਨੇ ਬੰਦੇ ਨੂੰ।
ਆਹ ਕੰਮ ਮੈਂ ਜਾਣਦਾ ਹੀ ਆ, ਕੰਮ ਹੁੰਦੇ ਨੇ। ਖਾ ਲਾ ਰੋਟੀ। ਓਹੋ ਆ ਕੁੜੀਏ, ਓ ਭਾਈ।
ਕੀ ਹੋ ਗਿਆ ਬਾਪੂ ਹੁਣ?
ਆ ਕੜੀ 'ਚ ਨੂਨ ਪਾਇਆ ਕਿ ਡੱਬਾ ਡੋਲਿਆਗਾ?
ਲੈ, ਮੈਂ ਤਾਂ ਨੂਣ ਵੱਧ ਪਾਇਆ ਹੀ ਨਹੀਂ ਹੈਗਾ।
ਮੈਂ ਝੂਠ ਬੋਲਦਾ ਹੂੰ ਫਿਰ? ਮਨ ਤਾਂ ਨੂਨ ਪਾ ਰੱਖੇਗਾ, ਨਾਲੇ ਪਤਾ ਹੈਗਾ ਵੱਡੀ ਬਹੂ ਨੂੰ ਤਾਂ ਵੀ ਮੈਂ ਖਾਂਦਾ ਨਹੀਂ ਕੜੀ ਜੀ। ਆ ਚੱਕ ਪਰੇ, ਮੈਂ ਤਾਂ ਐ ਸੀ ਵੀ ਚੱਲ ਖਾ ਲੈਣਾ, ਰਹਿੰਦਾ ਖੁੰਦਾ ਨੂਨ ਠੋਕਦਾ ਵਿੱਚ।
ਬਾਪੂ, ਤੂੰ ਵੀ ਨਾ ਜਮਾ ਕਮਾਲ ਕਰਦਾ ਹੈ। ਛੇ ਮਹੀਨੇ ਮੈਨੂੰ ਆਈ ਨੂੰ ਹੋ ਗਏ, ਛੇ ਮਹੀਨੇ ਤੋਂ ਮੈਂ ਹੀ ਸਬਜ਼ੀ ਬਣਾਉਣੀ ਤੇ ਪੰਜਾਹ ਵਾਰ ਮੈਂ ਕੜੀ ਬਣਾਤੀ, ਤੇ ਅੱਜ ਦਿਨ ਨੂੰ ਕੀ ਹੋ ਗਿਆ ਹੁਣ ਤੇਰੇ ਨਖਰੇ ਹੇਠਾਂ ਨਹੀਂ ਆਉਂਦੀ?
ਉਹ ਨਾਖਰਾ ਭਾਈ ਕਾਹਦਾ, ਇੱਥੇ ਚਾਰ ਬੰਦੇ ਸੱਦ ਲਾ, ਦੇਖ ਲਾ ਮਨ ਮਨ ਤਾਂ ਨੂਨ ਪਾਇਆ ਪਿਆ, ਦੱਸੋ ਬੰਦਾ ਕੀ ਕਰੂਗਾ?
ਫੇਰ ਕੀ ਹੋ ਗਿਆ ਜੀ ਮਾੜਾ ਮੋਟਾ ਵੱਧ ਪੈ ਗਿਆ? ਫਿਰ ਐਵੇਂ ਡਿੱਗੋਗੇ ਰੋਟੀ ਨੂੰ ਹੁਣ ਤੁਸੀਂ?
ਫਿਰ ਮੈਥੋਂ ਨਹੀਂ ਖਾਧੀ ਜਾਂਦੀ ਭਾਈ, ਹੋਰ ਦਾਲ ਬਣਾ ਲਿਆ, ਬਲੱਡ ਅੱਗੇ ਵਾਧਾ, ਮਾਰਨ ਨੂੰ ਫਿਰਦੇ ਹੋ ਤੁਸੀਂ ਤਾਂ ਮੈਨੂੰ।
ਬਾਪੂ, ਮੇਰੇ ਤੋਂ ਨਹੀਂ ਹੋਰ ਦਾਲ ਦੂਲ ਬਣਦੀ, ਸਿੱਧੀ ਗੱਲ ਹੈ। ਵੱਡੀ ਤੋਂ ਬਣਵਾ ਲੈ ਜੇ ਬਣਾਈ ਜਾਂਦੀ ਆ, ਤੇ ਨਾਲ ਚੁੱਪ ਕਰਕੇ ਖਾ ਲੈ ਜੇ ਖਾਣੀ ਆ। ਨੱਕ ਨਹੀਂ ਲੱਗ ਜਾਣਾ।
ਚੱਲ ਮੈਂ ਨਹੀਂ ਖਾਂਦਾ, ਲੈ ਜਾ ਚੱਕ ਕੇ ਆਪਦੀ, ਖਾ ਲੂੰ ਮੈਂ ਆਪੇ। ਉਹ ਕੁੜੀਏ, ਭਾਈ ਕੁੜੀਏ, ਉਰੇ ਆ ਪੁੱਤ।
ਹਾਂਜੀ ਬਾਪੂ ਜੀ।
ਉਰੇ ਆ ਕੇ ਗੱਲ ਸੁਣ।
ਓਹੋ, ਮੈਂ ਹੁਣ ਬਾਪੂ ਦੀ ਗੱਲ ਕਿੱਥੇ ਸੁਣ ਲਾਂ ਭਲਾ? ਮੈਂ ਤਾਂ ਝਾੜੂ ਬਹੁਤ ਔਖੀ ਲਾਉਣੀ ਆ, ਮੇਰੇ ਤਾਂ ਪਹਿਲਾਂ ਹੀ ਸਿਰ ਦੁਖੀ ਜਾਂਦਾ ਜੈ ਵੱਡੇ ਦਾ। ਨਾਲੇ ਮੈਂ ਤਾਂ ਛੋਟੀ ਨੂੰ ਕਿਹਾ ਸੀ ਬਾਪੂ ਨੂੰ ਰੋਟੀ ਫੜਾਇਆ, ਉਹ ਵੀ ਨੱਕ ਤਿੱਤਣ ਹੈ ਪੂਰੀ, ਰੋਟੀ ਫੜਾ ਕੇ ਨਹੀਂ ਆਈ ਹੋਣੀ। ਹੁਣ ਸੌ ਸੁਣਾਊਗਾ। ਆਉਣੀ ਆ ਬਾਪੂ ਜੀ, ਆਉਣੀ ਆ।
ਹਾਂਜੀ ਬਾਪੂ ਜੀ, ਤੁਸੀਂ ਬੁਲਾਇਆ ਸੀ ਜੀ?
ਹਾਂ ਪੁੱਤ, ਆ ਪਹਿਲਾਂ ਤਾਂ ਸਿਰ ਕਿਵੇਂ ਬੰਨ ਰੱਖਿਆ ਤੈਂ?
ਉਹ ਬਾਪੂ ਜੀ, ਮੇਰਾ ਸਿਰ ਬਾਲਾ ਦੁਖੀ ਜਾਂਦਾ ਸੀਗਾ, ਤਾਂ ਕਰਕੇ ਮੈਂ ਤਾਂ ਪਹਿਲਾਂ ਪਈ ਸੀ। ਮਹਾ ਹੁਣ ਚਲੋ ਵਿਚਾਰੀ ਨਿਆਣੀ ਹੈ ਜਵਾਕੜੀ, ਸਾਰੇ ਕੰਮ ਕਿਵੇਂ ਕਰੂਗੀ, ਮੈਂ ਝਾੜੂ ਲਾਉਣ ਲੱਗ ਗਈ ਸੀ। ਕੀ ਗੱਲ ਹੋ ਗਈ, ਰੋਟੀ ਨਹੀਂ ਖਾਧੀ ਤੁਸੀਂ ਨੇ? ਅੱਧ ਵਿਚਾਲੇ ਛੱਡ ਰੱਖੀ ਹੈ।
ਉਹ ਭਾਈ ਕੁੜੀਏ, ਤੈਨੂੰ ਦੋ ਸਾਲ ਹੋ ਗਏ ਇੱਥੇ ਆਈ ਨੂੰ, ਕਦੇ ਕੜੀ ਬਣੀ ਆ ਆਪਣੇ ਘਰੇ? ਖਾਣਾ ਹੁਣ ਕੜੀ ਮੈਂ ਰਹਿੰਦਾ ਖੂੰਦਾ ਨੂਨ ਠੋਕਤਾ ਵਿੱਚ।
ਓਹੋ, ਕੜੀ ਕਿੱਥੋਂ ਬਣਾਤੀ ਇਹਨੇ? ਬਾਪੂ ਜੀ, ਮੇਰਾ ਸਿਰ ਦੁਖਦਾ ਤੀ ਨਾ, ਮੈਂ ਉਹਨੂੰ ਕਹਿਤਾ ਫਿਰ ਅੱਜ, ਮੈਂ ਕਿਹਾ ਚੱਲ ਤੂੰ ਸਾਂਭ ਲੈ ਡਿਊਟੀ।
ਕੀ ਪਤਾ ਭਾਈ।
ਉਹ ਤਾਂ ਸਬਜ਼ੀ ਤਾਂ ਰੋਜ਼ੇ ਬਣਾਉਂਦੀ ਐ ਉਹ ਵਿਚਾਰੀ, ਛੇ ਮਹੀਨਿਆਂ ਦੀ ਜਦੋਂ ਦੀ ਆਈ ਐ, ਤੇ ਐ ਨਹੀਂ ਉਹਨੂੰ ਪਤਾ ਤੀਗਾ ਵੀ ਕੀ ਖਾਂਦੇ ਹੋ ਕੀ ਨਾ ਖਾਂਦੇ ਹੋ। ਹੋਰ ਹੈ ਨਹੀਂ ਤੀ ਕੋਈ ਸਬਜ਼ੀ।
ਚੱਲ ਭਾਈ ਖਾ ਵੀ ਲੈਂਦਾ ਬੰਦਾ, ਪਹਿਲਾਂ ਤਾਂ ਨੂਨ ਹੀ ਮਾਨ ਮਾਨ ਪਾਇਆ ਪਿਆ, ਉੱਤੋਂ ਬੋਲਣ ਦੀ ਅਕਲ ਹੈ ਨਹੀਂ, ਪਤਾ ਨਹੀਂ ਕਿਹੋ ਜੀ ਹੈਗੀ।
ਬੋਲਣ ਦੀ ਅਕਲ ਨਹੀਂ? ਬਾਪੂ ਜੀ, ਇਹੋ ਜਿਹਾ ਕੀ ਕਹਿਤਾ ਛੋਟੀ ਨੇ ਤੁਹਾਨੂੰ? ਉਹ ਤਾਂ ਉਹੀ ਨਹੀਂ ਵਿਚਾਰੀ ਕਿਸੇ ਨੂੰ ਪੁੱਠਾ ਬੋਲਦੀ।
ਉਹਨੂੰ ਭਾਈ ਬੋਲਣਾ ਨਹੀਂ ਆਉਂਦਾ ਤਾਂ ਕਿਸੇ ਨੂੰ ਵੀ ਨਹੀਂ ਆਉਂਦਾਗਾ। ਮਾੜਾ ਜਿਹਾ ਨੂਨ ਵਾਸਤੇ ਕੀ ਕਹਤਾ, ਜਿਵੇਂ ਗੜਾਸਾ ਮਾਰਿਆ ਹੁੰਦਾ ਐ ਲਾਗੀ ਟੱਪਣ। ਤਾਂ ਹੀ ਤੈਨੂੰ ਆਵਾਜ਼ ਮਾਰੀ ਆ, ਮੈਂ ਕਹਤਾ ਹੈਗੀ ਆ ਬੌਲੀ, ਚੱਲ ਵੱਡੀ ਨੂੰ ਸਾਥ ਦਾਂਗਾ।
ਚੱਲ ਕੋਈ ਨਾ ਬਾਪੂ ਜੀ, ਨਿਆਣੀ ਆ ਵਿਚਾਰੀ, ਉਹਨੂੰ ਬੋਲਣ ਦਾ ਇੰਨਾ ਪਤਾ ਨਹੀਂ ਹੈਗਾ। ਆਈ ਹੁੰਦਾ ਹੁੰਦਾ ਨਵੇਂ ਨਵੇਂ ਘਰ ਦੇ ਚ ਤਾਂ। ਤੁਸੀਂ ਮੈਨੂੰ ਦੱਸੋ ਕਾਹਦੀ ਸਬਜ਼ੀ ਬਣਾਉਣੀ ਹੈ, ਮੈਂ ਲਿਆ ਕੇ ਦਿੰਨੀ ਆ ਬਣਾ ਕੇ, ਤੁਸੀਂ ਰੋਟੀ ਖਾ ਲਿਓ।
ਬਣਾ ਲਾ ਭਾਈ।
ਦੀਦੀ, ਸਬਜੀ ਸੁਬਜੀ ਕੋਈ ਨਹੀਂ ਬਣਾਉਣੀ। ਆ ਕੜੀ ਦਾ ਪਤੀਲਾ ਪਿਆ ਨਾ, ਇਹ ਡਿੱਗਣਾ ਨਹੀਂ, ਨਾਲੀ 'ਚ ਨਹੀਂ ਪਾਉਣਾ। ਚੁੱਪ ਕਰਕੇ ਕੜੀ ਨਾਲ ਰੋਟੀ ਖਾ ਲਓ।
ਪ੍ਰੀਤ।
ਸਿਰ 'ਚ ਪਾ ਦੇ ਭਾਈ ਮੇਰੇ।
ਬਾਪੂ ਜੀ, ਤੁਸੀਂ ਇਹਦੀ ਗੱਲਾਂ ਦਾ ਕਾਹਨੂੰ ਗੁੱਸਾ ਕਰਦੇ ਹੋ? ਤਾਂ ਬੋਲਣ ਦਾ ਪਤਾ ਨਹੀਂ। ਤੂੰ ਅੰਦਰ ਜਾ, ਮੈਂ ਆਪੇ ਬਣਾ ਦੂੰ।
ਕਿਉਂ ਨਹੀਂ ਮੈਨੂੰ ਦੀਦੀ ਬੋਲਣ ਦਾ ਪਤਾ ਹੈਗਾ? ਨਾਲ ਤਾਂ ਚੰਗੀ ਮੈਂ ਰੋਟੀ ਲਿਆ ਕੇ ਦਿੱਤੀ, ਉੱਪਰੋਂ ਮੈਨੂੰ ਇੰਨਾ ਕੁਝ ਬੋਲਿਆ, ਬਾਰਾਂ ਵਜਾ ਤੇ ਤੁਸੀਂ ਇਹ ਵੋ। ਇਹ ਗੱਲਾਂ ਥੋੜੀ ਹੁੰਦੀਆਂ ਹੁੰਦੀਆਂ, ਨਾਲ ਤਾਂ ਬੰਦਾ ਕੰਮ ਕਰੇ ਤੇ ਨਾਲੇ ਗੱਲਾਂ ਸੁਣੇ।
ਅੱਕੇ ਹੀ ਬੋਲਦਾ ਬੰਦਾ, ਇਹਨੂੰ ਨੇ ਬੋਲਤਾ ਦੋ ਸਾਲਾਂ ਦਾ।
ਕਾਹਦੇ ਚੱਕ ਗਏ ਤੁਸੀਂ, ਮੈਨੂੰ ਇਹ ਵੀ ਦੱਸ ਦਿਓ ਬਾਪੂ।
ਉਹ ਭਾਈ ਪਹਿਲਾਂ ਤਾਂ ਹੁਣ ਟਾਈਮ ਦੱਸ, ਰੋਟੀ ਦਾ ਟਾਈਮ ਆ, ਉੱਤੋਂ ਚੱਕ ਕੇ ਕੀ ਕਵਾਂ ਮੈਂ ਬਾਰੀ ਬਾਰੀ।
ਫਿਰ ਮੈਂ ਹੋਰ ਕੱਲੀ ਜਣੀ ਕਿੱਧਰ ਕਿੱਧਰ ਹੁੰਦੀ? ਦੀਦੀ ਦਾ ਸਿਰ ਦੁਖਦਾ ਸੀ, ਮੈਂ ਇਹਨਾਂ ਨੂੰ ਨਹੀਂ ਠਾਇਆ ਹੈਗਾ।
ਹੂੰ ਉਹ ਫਿਰਦੀ ਆ ਭਾਈ, ਉਹ ਤਾਂ ਝਾੜੂ ਲਾਉਂਦੀ ਉੱਥੇ। ਜੇ ਤੇਰਾ ਸਿਰ ਦੁਖਦਾ ਹੁੰਦਾ ਤੂੰ ਅੱਠ ਦਿਨ ਨਹੀਂ ਸੀ ਉੱਠਣਾ, ਨਾਲੇ ਇਹਨੂੰ ਪੁੱਛ ਕੇ ਕਰ ਲੈਂਦੀ ਕੁਛ ਨਾ ਕੁਛ।
ਆਹ ਦੇਖ ਲਓ ਦੀਦੀ ਕਿਵੇਂ ਬੋਲਦਾ ਹੈ। ਨਾ ਜੇ ਬਾਹਲੀ ਦਿੱਕਤ ਹੈ ਫਿਰ ਮੈਨੂੰ ਨਾ ਕੰਮ ਨੂੰ ਕਿਹਾ ਕਰੋ।
ਪ੍ਰੀਤਾ, ਬੋਲਦਾ ਕੀ ਹੁੰਦਾ? ਇੱਜ਼ਤ ਦੇਣੀ ਸਿੱਖ ਲੈ ਮਾੜੀ ਮੋਟੀ ਵੱਡਿਆਂ ਨੂੰ।
ਮੈਂ ਤਾਂ ਆਪਦੇ ਡੈਡੀ ਨੂੰ ਵੀ ਇਹੀ ਬੋਲਦੀ ਹੁੰਦੀ ਸੀ ਘਰੇ, ਮੇਰੇ ਤੋਂ ਨੀ ਇੱਜ਼ਤ ਉੱਜ਼ਤਾਂ ਹੁੰਦੀਆਂ।
ਤਾਂ ਹੀ ਤਾਂ ਕੁਛ ਸਿੱਖੀ ਨਹੀਂ ਭਾਈ। ਚਲੋ ਮੇਰੇ ਪਿੱਛੇ ਨਾ ਲੜੋ ਭਾਈ, ਮੈਂ ਤਾਂ ਜਾ ਕੇ ਗੁਰਦੁਆਰੇ ਖਾ ਲਊ, ਨਹੀਂ ਕਿਸੇ ਦੇ ਖਾ ਲਊ, ਕੋਈ ਜਵਾਬ ਨਹੀਂ ਦਿੰਦਾਗਾ।
ਅਹ ਕੋਈ ਨਾ ਬਾਪੂ ਜੀ, ਤੁਸੀਂ ਕਾਹਨੂੰ, ਮੈਂ ਤਾਂ ਤੁਹਾਨੂੰ ਕੁਝ ਕਿਹਾ ਵੀ ਨਹੀਂ।
ਨਾ ਭਾਈ, ਮੈਨੂੰ ਪਤਾ ਹੀ ਆ ਕਿਹੜੀਆਂ ਪੋਲੀਆਂ ਦਿਓਗੇ ਤੁਸੀਂ, ਪਹਿਲਾਂ ਵੀ ਹੱਥ ਫੂਕਿਆ, ਹੁਣ ਫੂਕ ਲਿਆ ਕਰਾਂਗੇ ਤਾਂ ਕੀ ਆ।
ਓਹੋ, ਤੂੰ ਤਾਂ ਸਾਰੇ ਕੰਮ ਖਰਾਬ ਕਰਤਾ ਜੈ ਵੱਡਿਆਂ ਦੀ ਏ। ਚੱਲ ਬੈਠ ਇੱਥੇ।
ਕੀ ਕੰਮ ਖਰਾਬ ਕੀਤਾ ਮੈਂ?
ਕੰਮ ਖਰਾਬ ਕੀਤਾ ਮੈਂ ਨਾ। ਮੇਰੀ ਗੱਲ ਸੁਣ ਪ੍ਰੀਤ, ਤੂੰ ਮੇਰੇ ਤੋਂ ਛੋਟੀ ਹੈ, ਦੇਖ ਮੈਂ ਤੈਨੂੰ ਹਮੇਸ਼ਾ ਆਪਦੀ ਭੈਣ ਮੰਨ ਕੇ ਰੱਖਿਆ। ਤੈਨੂੰ ਛੇ ਮਹੀਨੇ ਹੋਇਆ ਹਰਿਆਈ ਨੂੰ, ਮੈਨੂੰ ਦੋ ਸਾਲ ਹੋ ਗਏ। ਮੈਂ ਸਾਰੇ ਪਰਿਵਾਰ ਨੂੰ ਜਾਣਦੀ ਆ ਵੀ ਕੌਣ ਇੱਥੇ ਕਹੇ ਜਾ ਤੇ ਕੌਣ ਇੱਥੇ ਕਹੇ ਜਾ।
ਮੈਂ ਵੀ ਛੇ ਮਹੀਨਿਆਂ ਚ ਦੀਦੀ ਜਾਣ ਗਈ ਕੌਣ ਕਹੇ ਜਾ, ਇਹਦੇ ਤਾਂ ਨਖਰੇ ਨਹੀਂ ਮਾਣ ਹੈਗੇ।
ਲੈ ਦੱਸ, ਤੂੰ ਛੇ ਮਹੀਨੇ ਚ ਕੀ ਜਾਣਦੀ? ਤੂੰ ਮੈਨੂੰ ਇੱਕ ਵਾਰ ਪੁੱਛ ਤਾਂ ਲੈਂਦੀ ਵੀ ਕੜੀ ਬਣਾਉਣੀ ਹੈ ਕਿ ਨਹੀਂ। ਨਾਲੇ ਮੇਰੀ ਗੱਲ ਸੁਣ, ਮੈਂ ਤਾਂ ਗਾਜਰਾਂ ਕੱਟੀਆਂ ਪਈਆਂ ਸੀ, ਸਬਜ਼ੀ ਬਣਾਉਣ ਨੂੰ ਕਿਹਾ ਸੀ, ਤੂੰ ਆ ਕੇ ਕੜੀ ਨੂੰ ਤੜਕਾ ਮਾਰ ਲਿਆ।
ਮੇਰਾ ਜੀ ਕਰਦਾ ਸੀ ਕੜੀ ਖਾਣ ਦਾ, ਹੁਣ ਜ਼ਰੂਰੀ ਥੋੜੀ ਆ ਵੀ ਜਿਹੜਾ ਕੁਛ ਇਹਨਾਂ ਨੂੰ ਪਸੰਦ ਆ ਰੋਜ਼ ਉਹੀ ਬਣੂਗਾ।
ਹੌਲੀ ਬੋਲ, ਮੇਰਾ ਸਿਰ ਪਹਿਲਾਂ ਹੀ ਬਹੁਤ ਦੁਖੀ ਜਾਂਦਾ। ਮੈਂ ਤਾਂ ਤੇਰੇ ਕਰਕੇ ਝਾੜੂ ਲਾਉਣ ਲੱਗ ਗਈ ਵੀ ਜਵਾਕੜੀ ਤੰਗ ਹੋਊਗੀ। ਨਾਲੇ ਜੇ ਤੇਰਾ ਕੜੀ ਖਾਣ ਨੂੰ ਜੀ ਕਰਦਾ ਸੀ, ਤੂੰ ਆਪਦੇ ਜੋਗੀ ਬਣਾ ਲੈਂਦੀ।
ਹੁਣ ਮੈਂ ਦੋ ਦੋ ਸਬਜ਼ੀਆਂ ਬਣਾਈ ਜਾਵਾਂ? ਤੇ ਨਾਲੇ ਪਹਿਲਾਂ ਵੀ ਤਾਂ ਕਿੰਨੇ ਵਾਰ ਕੜੀ ਬਣਾਈ ਹੈ, ਮੈਂ ਕਿਹੜਾ ਅੱਜ ਪਹਿਲੀ ਵਾਰ ਬਣਾਈ ਹੈ।
ਚੱਲ ਠੀਕ ਹੈ, ਮੰਨਦੇ ਆ ਤੈਨੂੰ ਪਤਾ ਨਹੀਂ ਸੀ ਵੀ ਬਾਪੂ ਜੀ ਕੜੀ ਖਾਂਦੇ ਨੇ ਕਿ ਨਹੀਂ ਖਾਂਦੇ ਨੇ। ਤੇ ਤੂੰ ਕੀ ਹੁੰਦਾ ਨੀ, ਤੂੰ ਤੂੰ ਕਹਿ ਕੇ ਬੋਲਦੀ ਐ।
ਮੈਂ ਤਾਂ ਆਪਦੇ ਡੈਡੀ ਨੂੰ ਵੀ ਮੈਂ ਤੂੰ ਕਹਿ ਕੇ ਬੋਲਦੀ ਸੀ, ਫਿਰ ਮੈਂ ਉਹਨੂੰ ਪਿਆਰ ਨਹੀਂ ਸੀ ਕਰਦੀ।
ਭਾਈ ਇਹੋ ਜਿਹਾ ਕੁਛ ਨਾ ਆਪਦੇ ਪੇਕੇ ਚੱਲਦਾ ਹੁੰਦਾ, ਸਹੁਰਿਆਂ 'ਚ ਨਹੀਂ ਚੱਲਦਾ ਹੁੰਦਾ। ਹੁਣ ਤਾਂ ਸਾਰਿਆਂ ਦੀ ਇੱਜ਼ਤ ਕਰਿਆ ਕਰ, ਨਾਲੇ ਸ਼ੁਕਰ ਕਰ ਆਪਣੀ ਸੱਸ ਨਹੀਂ ਹੈਗੀ, ਜੇ ਆਪਣੀ ਸੱਸ ਹੁੰਦੀ ਫੇਰ ਤੈਨੂੰ ਅਕਲ।
ਸਹੁਰਾ ਘੱਟ ਹੈਗਾ ਸੱਸ ਨਾਲੋਂ? ਤੇ ਨਾਲੇ ਜੇ ਇੱਜ਼ਤ ਕਰਾਉਣ ਵਾਲਾ ਹੋਊਗਾ ਨਾ ਫਿਰ ਕਰਵਾਊਗਾ, ਐ ਮੈਥੋਂ ਨਾ ਪੁੱਛ ਪੁੱਛ ਨਹੀਂ ਹੁੰਦੀ ਕਿਸੇ ਦੀ।
ਨੀ ਕਮਲੀਏ, ਚੰਗਾ ਤੀ ਜੇ ਸੱਸ ਹੁੰਦੀ, ਦੋਏ ਜੀ ਵਿਚਾਰੇ ਭਾਵੇਂ ਅੱਡ ਵਿੱਡ ਕਿਉਂ ਨਾ ਬਹਿ ਜਾਂਦੇ ਹੋ ਜਾਂਦੇ। ਤੂੰ ਤਾਂ ਹੁਣ ਅੜੀਏ ਨੂੰ ਜਿਉਣ ਹੀ ਦਿੰਦੀ ਇੱਕ ਤਰ੍ਹਾਂ ਦਾ।
ਮੈਂ ਕਿਉਂ ਨਹੀਂ ਆਉਣ ਦਿੰਦੀ ਹੈਗੀ? ਕਰਤੂਤਾਂ ਤਾਂ ਇਹਦੀਆਂ ਆਪਦੀਆਂ ਨਹੀਂ ਹੈਗੀਆਂ। ਐ ਨਹੀਂ ਹੈਗਾ ਵੀ ਚੱਲ ਨੂੰਹ ਤੈਨੂੰ ਨੂੰਹ ਤੈਨੂੰ ਇੱਥੇ ਰੋਟੀ ਲਿਆ ਕੇ ਫੜਾਉਂਦੀ ਤਾਂ ਹੈਗੀ ਐ, ਤੂੰ ਚੁੱਪ ਕਰਕੇ ਖਾ ਤਾਂ ਲੈ, ਸੌ ਨਖਰੇ ਕਰੂਗਾ।
ਤੂੰ ਮੇਰੀ ਗੱਲ ਸੁਣ ਲੈ, ਇਹ ਗੱਲ ਮੂੰਹ ਤੇ ਨਾ ਕਹਿ ਦੀ ਨਾ ਰੋਟੀ ਵਾਲੀ। ਪੰਜ ਕਿੱਲੇ ਨੇ ਜ਼ਮੀਨ ਕਣੀਓ, ਅਗਲਾ ਮਿੰਟ ਮਾਰੂਗਾ ਉਹਦੀ, ਕਹਿ ਦੂਗਾ ਮੈਂ ਤਾਂ ਨਾ ਕਰਾਉਂਦਾ ਨਹੀਂ ਫੇਰ।
ਐ ਕਿਵੇਂ ਨਹੀਂ ਕਰਵਾਉਂਦਾ ਹੈਗਾ? ਬਾਪ ਤੋਂ ਬਾਅਦ ਪੁੱਤਾਂ ਦੀ ਹੁੰਦੀ ਹੈ ਜ਼ਮੀਨ, ਐ ਕਿਵੇਂ ਰੱਖ ਜੂਗਾ ਉਹ?
ਪ੍ਰੀਤ, ਤੂੰ ਤਾਂ ਬੋਲਦੀ ਐ ਵਾਲਾ ਅੜੀਏ, ਤੈਨੂੰ ਤਾਂ ਸਮਝਾਉਣ ਦਾ ਕੋਈ ਫਾਇਦਾ ਹੀ ਨਹੀਂ ਹੈਗਾ। ਚੱਲ ਮਰਜ਼ੀ ਹੈ ਤੇਰੀ ਭੜੀਏ। ਹੁਣ ਬਾਪੂ ਵਾਸਤੇ ਮੈਂ ਤਾਂ ਸਬਜ਼ੀ ਬਣਾਉਣੀ ਆ ਭਾਈ, ਮੈਂ ਤਾਂ ਇਹਨਾਂ ਨੂੰ ਭੇਜਦੀ ਆ। ਬਾਪੂ ਕਿੱਥੇ ਗਏ ਨੇ, ਬੁਲਾ ਲਿਆਉਣਗੇ।
ਫਿਰ ਬਣਾ ਲਓ, ਨਾਲੇ ਨਾ ਮੈਨੂੰ ਅੱਜ ਤੋਂ ਬਾਅਦ ਕਹਿ ਨਾ ਦਿਓ ਮੈਥੋਂ ਸਬਜ਼ੀ ਸੁਬਜ਼ੀ ਨਹੀਂ ਬਣਦੀ।
ਆ ਬੈਠਾ ਬਾਪੂ। ਬਾਪੂ ਆ ਘਰੇ ਚੱਲੀਏ ਆਪਾਂ।
ਉਹ ਕੀ ਭਾਈ ਘਰੇ ਜਾਣ ਜੋਗੇ ਹੈਗੇ ਆ?
ਉਹ ਯਾਰ ਬਾਪੂ ਘਰੇ ਜਾਣ ਜੋਗੇ ਕੀ, ਸੱਚੀ ਕਹਿਣਾ Lovepreet ਨੇ ਗਾਜਰਾਂ ਦੀ ਸਬਜ਼ੀ ਬਣਾਈ ਆ, ਆਇਆ।
ਉਹ ਸਬਜ਼ੀ ਤਾਂ ਬਣਾ ਲਈ ਐ, ਉਹ ਦੂਜੀ ਕੁੜੀ ਨੂੰ ਬੋਲਣ ਦੀ ਅਕਲ ਹੀ ਹੈ ਨਹੀਂਗੀ, ਪਹਿਲਾਂ ਹੀ ਬਲੱਡ ਵਧਾਤਾ ਮੇਰਾ।
ਉਹ ਬਾਪੂ ਯਾਰ ਹੁਣ ਕੀ ਕਹੀਏ, ਹੁਣ ਬਾਈ ਬਾਹਰੇ ਰਹਿੰਦਾ ਹੈ। ਹੁਣ ਜੇ ਕੁਛ ਕਹਿੰਦੇ ਆ ਬਾਪੂ ਆਪਾਂ ਮਾੜੇ ਵੱਜਾਂਗੇ। ਤੂੰ ਹੀ ਤਾਂ ਸਾਨੂੰ ਇੰਨੀਆਂ ਗੱਲਾਂ ਸਿਖਾਈਆਂ ਯਾਰ, ਐਂ ਕਾਹਤੋਂ ਕਰਦਾ ਬਾਪੂ ਬਣ ਕੇ? ਆ ਚੱਲੀਏ ਆਪਾਂ।
ਕੋਈ ਨਾ ਚੱਲੀਏ।
ਉਹ ਬਾਪੂ ਯਾਰ ਬਾਹਲੀ ਆਕੜ ਆ ਨਾ ਤੇਰੇ 'ਚ। ਮੈਂ ਪਹਿਲਾਂ ਉੱਥੇ ਤਾਂ ਇਸ਼ਾਰਿਆਂ ਕੋਲ ਦੇਖ ਕੇ ਆਇਆ, ਉੱਥੇ ਹੁੰਦਾ ਸੀ ਆ, ਅੱਜ ਤੂੰ ਇੱਥੇ ਬੈਠਾ, ਉੱਥੇ ਬਹਿ ਜਾਂਦਾ ਜੇ ਬਹਿਣੀ ਸੀ।
ਉੱਥੇ ਹੁਣ ਮਨ ਹੀ ਨਹੀਂ ਕਰਿਆ ਮੇਰਾ, ਇੱਥੇ ਕੀਚਰ ਬੈਠਾ ਸੀਗਾ, ਉਹ ਘਰੇ ਵਗ ਗਿਆ ਮਾੜਾ ਜਿਹਾ, ਜਵਾਕ ਨੇ ਬਾਜ ਮਾਰ ਲਈ। ਮੈਂ ਮੈਂ ਇੱਥੇ ਟਾਈਮ ਹੀ ਪਾਸ ਕਰਨਾ, ਇੱਥੇ ਕਰ ਲੂੰ, ਘਰੇ ਉਹ ਫੇਰ ਬੋਲੂਗੀ ਕੁਛ ਨਾ ਕੁਛ।
ਓ ਯਾਰ ਬਾਪੂ, ਤੂੰ ਐਂ ਨਾ ਕਰਿਆ ਕਰ। ਹੁਣ ਲਵਪ੍ਰੀਤ ਨੇ ਨਾ ਉਹ ਸਮਝਾਤੀ, ਹੁਣ ਨਹੀਂ ਬੋਲਦੀ। ਨਾਲੇ ਮੈਂ ਮੈਂ ਤੇ ਲਵਪ੍ਰੀਤ ਤੇਰੇ ਪੁੱਤ ਨਹੀਂ ਹੈਗੇ?
ਉਹ ਭਾਈ ਸੋਡਾ ਕਰ ਕੀ ਬੈਠਾ ਮੈਂ ਘਰੇ। ਚੱਲ ਠੀਕ ਆ, ਉਹ ਤਾਂ ਬੋਲਣ ਦੀ ਅਕਲ ਹੈ ਨਹੀਂ, ਇੱਕੋ ਮੁੰਡਾ ਬਾਹਰ ਫਿਰਦਾਗਾ, ਉਹਨੂੰ ਤਾਂ ਚੱਲ ਇੱਜ਼ਤ ਕਰਦਾਗਾ, ਨਹੀਂ ਤਾਂ ਅੱਜ ਨੂੰ ਮੈਂ ਪਤਾ ਨਹੀਂ ਕਿੱਥੇ ਗੁਰਦੁਆਰੇ 'ਚ ਬੈਠਾ ਹੁੰਦਾ।
ਉਹ ਚੱਲ ਕੋਈ ਨਹੀਂ ਬਾਪੂ, ਛੱਡ ਪਰੇ, ਆ ਹੁਣ ਆਪਾਂ ਚੱਲੀਏ ਯਾਰ।
ਚੱਲ ਕੋਈ ਨਾ, ਇਹ ਤਾਂ ਕੋਈ ਬਾਹਲਾ ਗੁੱਸਾ ਨਹੀਂ ਹੈਗਾ ਮੈਨੂੰ। ਮੈਂ ਤੇ ਕੀਚਰ ਨੇ ਨਾ ਗੁਰਦੁਆਰਾ ਸਾਹਿਬ ਜਾ ਕੇ ਆਉਣਾਗਾ, ਕੋਈ ਰਾਏ ਮਸ਼ਵਰਾ ਕਰਨਾ, ਮੈਂ ਆ ਜਾਣਾ, ਜਾਓ ਤੁਸੀਂ।
ਯਾਰ ਬਾਪੂ ਦੇਖੀ, ਗੁੱਸੇ ਆ ਤੂੰ, ਮੈਨੂੰ ਪਤਾ। ਆ ਜਾ ਯਾਰ ਹੁਣ। ਲੈ
ਉਹ ਨਹੀਂ ਸ਼ੇਰਾ ਗੁੱਸੇ, ਤੂੰ ਵਗ ਜਾ, ਕੋਈ ਨਾ, ਅਸੀਂ ਆ ਜਾਂਦੇ ਆਂਗੇ, ਕੋਈ ਨਹੀਂ, ਦੋਨੀ ਆ ਜਾਂਗੇ ਚਾਹੇ।
ਚਾਚੇ ਨੂੰ ਕਹਿ ਕੇ ਜਾਵਾਂ ਫਿਰ, ਕੀ ਚਰਨ ਕੋ ਲੋੜ ਨਹੀਂ?
ਉਹ ਕਹਿਣਾ ਕਹਿ ਜਾ ਭਾਈ, ਉਹਨੂੰ ਭੇਜ ਦੀ ਨਾਲੇ ਕਹਿ ਵਗ ਜਾ, ਕਹਿ ਡਿੱਕੀ ਜਾਂਦਾ ਤੈਨੂੰ ਉਹ।
ਚੱਲ ਮੈਂ ਕਹਿ ਦੇਣਾ ਆ ਜੀ। ਚੰਗਾ ਬਾਪੂ ਬਣ ਕੇ, ਉਹਨੇ ਯਾਰ ਸਬਜ਼ੀ ਬਣਾ ਰੱਖੀ ਹੈ ਤੇਰੇ ਵਾਸਤੇ। ਚੰਗਾ
ਕੋਈ ਨਾ ਕੋਈ ਨਾ, ਵਗ ਜਾ। ਕੀ ਕਰੀਏ, ਇਹ ਤਾਂ ਹੈਗੇ ਆ। ਚੱਲ ਠੀਕ ਆ, ਠੀਕ ਤਾਂ ਉਹ ਵੀ ਆ ਸੌਰੀ, ਪਰ ਬੋਲਣ ਦੀ ਅਕਲ ਨਹੀਂ ਪਤਾ ਨਹੀਂ ਕਿਹੋ ਜੀ ਹੈਗੀ।
ਲਵਪ੍ਰੀਤ, ਪ੍ਰੀਤ ਕਿੱਥੇ?
ਪ੍ਰੀਤ ਕੌਣ? ਭਾਬੀ ਲੱਗਦੀ ਆ ਤੁਹਾਡੀ।
ਉਹ ਯਾਰ ਆਹੋ, ਕਿੱਥੇ ਆ ਉਹ?
ਕਿਉਂ, ਅੰਦਰ ਹੀ ਆ ਤਾਂ। ਮੈਂ ਤੁਹਾਨੂੰ ਜਿਹੜਾ ਕੰਮ ਭੇਜਿਆ ਸੀ ਉਹ ਬਾਪੂ ਨਹੀਂ ਆਏ ਹੈਗੇ, ਮੈਂ ਸਬਜ਼ੀ ਬਣਾਈ ਬੈਠੀ ਆ ਉਹਨਾਂ ਵਾਸਤੇ।
ਉਹ ਯਾਰ ਬਾਪੂ ਨੂੰ ਤੈਨੂੰ ਪਤਾ ਉਹ ਕਿੰਨਾ ਰੁੱਖਾ ਬੋਲੀ ਹੋਣੀ? ਇੰਨਾ ਬਾਪੂ ਗੁੱਸੇ ਮੈਂ ਕਦੇ ਨਹੀਂ ਦੇਖਿਆ ਜਿੰਨਾ ਅੱਜ ਹੋ ਰਿਹਾ।
ਮੇਰੀ ਗੱਲ ਸੁਣੋ, ਬਾਪੂ ਤਾਂ ਗੁੱਸੇ ਹੋ ਗਏ, ਕੋਈ ਗੱਲ ਨਹੀਂ, ਹੁਣ ਤੁਸੀਂ ਨਾ ਗੁੱਸੇ ਹੋ, ਤੁਸੀਂ ਠੰਡੇ ਮਤੇ ਨਾਲ ਗੱਲ ਚੱਲੋ ਨਾਲੇ।
ਉਹ ਯਾਰ ਫਿਰ ਉਹਦਾ ਇੰਨਾ ਤਾਂ ਦਿਮਾਗ ਹੋਣਾ ਚਾਹੀਦਾ ਵੀ ਆਪ ਤੋਂ ਵੱਡੇ ਨਾਲ ਕਿਵੇਂ ਗੱਲ ਕਰੀਦੀ ਹੁੰਦੀ ਹੈ।
ਉਹ ਨਿਆਣੀ ਉਮਰ ਹੈ ਉਹਦੀ, ਹਾਲੇ ਛੇ ਮਹੀਨੇ ਤਾਂ ਉਹਨੂੰ ਵਿਆਹੀ ਨੂੰ ਹੋਏ ਆ, ਉਹਨੂੰ ਕੀ ਪਤਾ ਜਵਾਕੜੀ ਨੂੰ।
ਉਹ ਮੇਰੀ ਗੱਲ ਸੁਣ ਲੈ, ਪਤਾ ਪਤਾ ਸਾਰਾ ਕੁਝ ਹੁੰਦਾ, ਇਹ ਲੱਛਣ ਹੀ ਹੁੰਦੇ ਆ। ਮੈਂ ਉਹਦੇ ਨਾਲ ਗੱਲ ਕਰਦਾ, ਕਿੱਥੇ ਆ ਉਹ?
ਮੈਨੂੰ ਮੈਂ ਨਹੀਂ ਦੱਸਦੀ ਕਿੱਥੇ ਆ ਉਹ। ਕੀ ਉਹਦੇ ਨਾਲ ਗੱਲ ਕਰਨੀ ਤੁਸੀਂ? ਨਾਲ ਵਰਿੰਦਰ ਕੀ ਕਹੂਗਾ ਮੇਰੀ ਗੈਰ ਹਾਜ਼ਰੀ 'ਚ ਮੇਰੀ ਘਰ ਵਾਲੀ ਨਾਲ ਇਹੋ ਜਿਹਾ ਕੁਝ ਕਰਦੇ ਨੇ ਉਹ।
ਪਹਿਲਾਂ ਤਾਂ
ਵਰਿੰਦਰ ਆ ਗਿਆ ਨਾ, ਵਰਿੰਦਰ ਨਾਲ ਗੱਲ ਕਰ ਲਾਂਗੇ ਆਪਾਂ।
ਪਹਿਲਾਂ ਤਾਂ ਅੱਜ ਨਾ ਵਰਿੰਦਰ ਨੂੰ ਹੀ ਫੋਨ ਕਰੂੰਗਾ ਵੀ ਭਾਈ ਸਵੇਰੇ ਆ ਜਾ। ਇਹ ਲੱਛਣ ਰੋਜ਼-ਰੋਜ਼ ਨਹੀਂ ਦੇਖੀਦੇ ਹੁੰਦੇ। ਐਂ ਥੋੜੀ ਹੁੰਦਾ ਯਾਰ, ਦੋ ਦਿਨ ਨਹੀਂ ਟੱਪਦੇ, ਦੋ ਦਿਨਾਂ ਬਾਅਦ ਕਲੇਸ਼ ਹੋ ਜਾਂਦਾ, ਦੋ ਦਿਨਾਂ ਬਾਅਦ ਕਲੇਸ਼ ਹੋ ਜਾਂਦਾ। ਮੇਰੀ ਗੱਲ ਸੁਣ ਲੈ, ਮੈਂ ਇੱਕ ਵਾਰੀ ਉਹਦੇ ਨਾਲ ਗੱਲ ਕਰਨਾ, ਤੂੰ ਇੱਥੇ ਹੀ ਖੜੀ ਰਹੀ, ਆਉਣਾ ਨਹੀਂ।
ਉਹ ਬੰਦਿਆਂ ਦੀ ਬੁੜੀਆਂ ਨਾਲ ਕੀ ਗੱਲ ਹੁੰਦੀ ਹੈ, ਮੈਂ ਆਪੇ ਸਮਝਾ ਦੂੰ ਉਹਨੂੰ।
ਮੇਰੀ ਗੱਲ ਮੇਰੀ ਗੱਲ ਸੁਣ ਲੈ, ਮੈਨੂੰ ਇੱਕ ਵਾਰੀ ਪੁੱਛ ਤਾਂ ਲੈਣ ਦੇ। ਤੂੰ ਇੱਥੇ ਹੀ ਖੜੀ ਰਹੀ, ਆਉਣੇ ਆਉਣਾ ਨਹੀਂ ਹੈਗਾ। ਐਵੇਂ ਫਿਰ ਤੁਹਾਡੇ ਦੋਨਾਂ 'ਚ ਫਰਕ ਪੈ ਜਾਊਗਾ।
ਤੁਸੀਂ ਮੇਰੀ ਤਾਂ ਗੱਲ ਸੁਣ ਲਓ। ਹੈਲੋ, ਇਹ ਅੱਡ ਰੰਨਾਂ 'ਚ ਧੰਨਾ ਬਣਦੇ ਨੇ ਹੁਣ ਵੀ। ਦੱਸ ਬੰਦੇ ਦੀ ਬੁੜੀ ਨਾਲ ਕੀ ਗੱਲਬਾਤ ਹੁੰਦੀ ਹੁੰਦੀ ਆ? ਐਵੇਂ ਦੱਸ ਘਰ 'ਚ ਕਲੇਸ਼ ਪਵਾਉਣਗੇ ਹੁਣ। ਬਾਪੂ ਅੱਡ ਥੋੜੀ ਜਿਹੀ ਗੱਲ ਤੇ ਢਿੰਡਰ ਕੇ ਬਹਿ ਜਾਂਦਾ ਇੱਕ ਤਾਂ।
ਪ੍ਰੀਤ
ਹਾਂਜੀ ਬਈ।
ਨਾ ਬਾਈ ਪ੍ਰੀਤ, ਇਹ ਚੰਗੀਆਂ ਗੱਲਾਂ ਨੇ?
ਕੀ ਹੋ ਗਿਆ?
ਹੋਇਆ ਕੀ ਨਹੀਂ ਬਾਈ, ਸਾਰਾ ਕੁਝ ਤਾਂ ਹੋ ਗਿਆ। ਹੁਣ ਨੂੰ ਹਲੇ ਕਸਰ ਹੈ ਕੋਈ? ਦੋ ਦਿਨ ਨਹੀਂ ਟੱਪਦੇ, ਘਰੇ ਝੱਜੂ ਘਾੜਾ ਪਈ ਰਹਿੰਦਾ।
ਕੀ ਹੋ ਗਿਆ ਹੁਣ ਇਹ ਜੇ ਮੈਨੂੰ ਦੱਸੋ ਵੀ ਕੁਛ।
ਅੱਜ ਸਵੇਰੇ ਜਿਹੜੀ ਬਾਪੂ ਨਾਲ ਗੱਲ ਹੋਈ ਹੈ ਬਾਈ ਤੁਹਾਡੀ?
ਮੇਰੀ ਬਾਪੂ ਨਾਲ ਕੋਈ ਗੱਲ ਨਹੀਂ ਹੋਈ। ਉਹ ਗੱਲ ਵੱਖਰੀ, ਬਾਪੂ ਨੇ ਤੈਨੂੰ ਦੋ ਲਾ ਕੇ ਦੱਸੀਆਂ ਹੋਣੀਆਂ।
ਯਾਰ ਬਾਪੂ ਨੇ ਕੀ ਲਾ ਕੇ ਦੱਸੀਆਂ ਨੇ? ਮੈਨੂੰ ਤਾਂ ਇੱਕ ਗੱਲ ਸਮਝ ਨਹੀਂ ਆਉਂਦੀ ਹੈਗੀ ਵੀ ਅੱਛਾ ਬਾਪੂ ਨੂੰ ਤੁਸੀਂ ਮਾੜਾ ਜਿਹਾ ਸਲੀਕੇ ਨਾਲ ਤਾਂ ਬੋਲ ਸਕਦੇ ਹੋ, ਜਦੋਂ ਤੁਹਾਨੂੰ ਪਤਾ ਹੈ ਵੀ ਬਾਪੂ ਕੜੀ ਨਹੀਂ ਖਾਂਦਾ, ਤੁਸੀਂ ਕੁਝ ਹੋਰ ਬਣਾ ਲਓ।
ਕੀ ਹੋ ਗਿਆ? ਸਵੇਰ ਦੀ ਸੁਣੀ ਨਹੀਂ ਮੈਂ ਕੜੀ ਕੜੀ, ਫੇਰ ਕੀ ਲੋੜ ਆ ਗਿਆ ਜੀ ਕੜੀ ਬਣਾਤੀ ਮੈਂ?
ਕੋਈ ਜ਼ਹਿਰ ਥੋੜੀ ਪਾਦਾ ਮੈਂ ਕੜੀ 'ਚ।
ਬਾਈ ਗੱਲ ਜ਼ਹਿਰ ਦੀ ਨਹੀਂ ਹੁੰਦੀ, ਇਸੇ ਜ਼ਬਾਨ ਨਾਲ ਚਾਹੇ ਤਾਂ ਘੋੜੇ ਚੜ ਜਾ ਚਾਹੇ ਗਧੇ ਚੜ ਜਾ। ਜੇ ਐਸੇ ਜ਼ਬਾਨ ਨਾਲ ਬਾਈ ਤੂੰ ਮਾੜਾ ਜਿਹਾ ਮਿੱਠਾ ਬੋਲ ਪੈਂਦੀ ਤਾਂ ਐਡਾ ਕਲੇਸ਼ ਨਾ ਪੈਂਦਾ।
ਬਾਈ ਮੈਂ ਤਾਂ ਮਿੱਠੀ ਹੀ ਬੋਲੀ ਸੀ ਤੇ ਰੋਟੀ ਵੀ ਲੈ ਕੇ ਆਈ ਸੀ ਚੰਗੀ ਭਲੀ। ਆਪ ਹੀ ਕਹਿੰਦਾ ਬਾਰਾਂ ਵਜੇ ਕਹਿੰਦਾ ਤੁਹਾਡੀ ਰੋਟੀਆਂ ਆਉਂਦੀਆਂ ਨੇ, ਨਾ ਕਿਸੇ ਨੂੰ ਪਤਾ ਹੈਗਾ ਵੀ ਕਦੋਂ ਰੋਟੀ ਪਕਾਉਣੀ ਹੈ ਕਦੋਂ ਨਹੀਂ ਪਕਾਉਣੀ, ਕਹਿੰਦਾ ਸਾਰਾ ਦਿਨ ਹੱਥ ਮਾਰਦੇ ਫਿਰਦੇ ਰਹਿੰਦੇ ਹੋ। ਹੁਣ ਐਵੇਂ ਸੁਣੀ ਜਾਈਏ ਅਸੀਂ?
ਨਾਲੇ ਬਾਈ ਆਹ ਕਹਿੰਦਾ ਕਹਿੰਦਾ ਕੀ ਹੁੰਦਾ, ਮਾੜੀ ਮੋਟੀ ਕੋਈ ਰਿਸਪੈਕਟ ਕੋਈ ਇੱਜ਼ਤ ਹੁੰਦੀ ਹੈ।
ਬਾਈ ਜੇ ਇੱਜ਼ਤ ਦਊਗਾ ਨਾ ਇੱਜ਼ਤ ਲੈ ਲਊਗਾ, ਸਿੱਧੀ ਗੱਲ ਹੈਗੀ।
ਯਾਰ ਬਾਈ ਬਾਪੂ ਤਾਂ ਇੰਨਾ ਕੁਝ ਬੋਲਦਾ ਹੀ ਨਹੀਂ।
ਹਾਂ ਜਮੀ ਨਹੀਂ ਬੋਲਦਾ ਹੈਗਾ ਭਾਈ, ਤੇਰੇ ਤਾਂ ਬਾਪ ਹੈ, ਤੂੰ ਤਾਂ ਉਹਦਾ ਪੱਖ ਲਏਗਾ। ਮੈਂ ਤਾਂ ਬਗਾਨੀ ਆ, ਬਗਾਨੀਆਂ ਦੀ ਥੋੜੀ ਕੋਈ ਸੁਣਦਾ ਹੁੰਦਾ ਘਰੇ।
ਬਾਈ ਬਾਪੂ ਸਾਡਾ ਕੱਲਿਆਂ ਦਾ ਥੋੜੀ ਆ, ਤੁਹਾਡਾ ਵੀ ਆ। ਨਾਲੇ ਫਿਰ ਕੀ ਹੋ ਗਿਆ ਜੇ ਬਾਪੂ ਬੋਲ ਪਿਆ ਸੀ ਕੁਝ, ਵੱਡਾ ਹੈ ਆਪਣੇ ਤੋਂ, ਕੋਈ ਗੱਲ ਨਹੀਂ, ਕਈ ਵਾਰੀ ਬਾਈ ਚੁੱਪ ਵੀ ਕਰਨਾ ਪੈਂਦਾ।
ਐ ਕਿਵੇਂ ਚੁੱਪ ਕਰਨਾ ਪੈ ਜਾਊਗਾ? ਬਿਨਾਂ ਗੱਲ ਤੋਂ ਸੁਣੀ ਜਾਈਏ, ਨਾਲ ਤਾਂ ਸਾਰਾ ਦਿਨ ਗੋਲਾ ਧੰਦਾ ਕਰੀਏ ਤੇ ਨਾਲੇ ਗਾਲਾਂ ਸੁਣੀਏ। ਮੈਂ ਤਾਂ ਨਹੀਂ ਸੁਣ ਸਕਦੀ ਬਈ, ਆਪਦੀ ਵਾਲੀ ਨੂੰ ਕਹਿ ਦਿਓ ਸੁਣ ਲਿਆ ਕਰੂਗੀ।
ਬਾਈ ਗੋਲਾ ਧੰਦਾ ਕੱਲਾ ਤੂੰ ਤਾਂ ਨਹੀਂ ਕਰਦੀ, ਉਹ ਵੀ ਕਰਦੀ ਹੈ ਕੰਮ ਤਾਂ ਸਾਰਾ।
ਫਿਰ ਬੋਲਦਾ ਤਾਂ ਮੈਨੂੰ ਹੈ ਗੱਲੀ ਨੂੰ, ਉਹਨੂੰ ਤਾਂ ਕੁਛ ਨਹੀਂ ਬੋਲਦਾ।
ਬਾਈ ਮੇਰੀ ਗੱਲ ਸੁਣ, ਉਹਨੂੰ ਬਾਪੂ ਤਾਂ ਨਹੀਂ ਬੋਲਦਾ ਕਿਉਂਕਿ ਉਹ ਪਿਆਰ ਨਾਲ ਬੋਲਦੀ ਹੈ। ਜੇ ਤੂੰ ਪਿਆਰ ਨਾਲ ਬੋਲਿਆ ਕਰੇ ਬਾਪੂ ਤੈਨੂੰ ਥੋੜੀ ਕੁਛ ਕਹੇ।
ਵਾਧੂ ਪਿਆਰ ਨਾਲ ਬੋਲਦੀ ਮੈਂ ਤੇ ਮੈਂ ਬੋਲ ਕੇ ਵੀ ਵੇਖ ਲਿਆ, ਉਹਨਾਂ ਨੂੰ ਇੱਜ਼ਤ ਹਜਮ ਨਹੀਂ ਹੁੰਦੀ।
ਬਾਈ ਜਿਹੜੇ ਹਿਸਾਬ ਨਾਲ ਤੂੰ ਹੁਣ ਮੈਨੂੰ ਵੀ ਬੋਲੀ ਜਾਂਦੀ ਹੈ ਨਾ, ਉਸ ਹਿਸਾਬ।
ਬਈ ਮੈਂ ਬੋਲੂੰਗੀ ਨਹੀਂ, ਤੂੰ ਬਾਪੂ ਦੇ ਪੱਖ ਪੂਰੀ ਇਹਨੇ ਮਾੜਾ ਮੋਟਾ ਕਹਿ ਵੀ ਦੇ ਵੀ ਚੱਲ ਬਾਪੂ ਤੋਂ ਵੀ ਗਲਤੀ ਹੋ ਗਈ ਹੋਣੀ। ਕੀ ਹੋ ਗਿਆ ਵੀ ਮੈਨੂੰ ਰੋਟੀ ਲਿਆ ਕੇ ਫੜਾਤੀ, ਇਹੀ ਗਲਤੀ ਸੀ ਮੇਰੀ?
ਬਾਈ ਜੇ ਵੱਡਿਆਂ ਦੀ ਗਲਤੀ ਵੀ ਹੋਵੇ ਨਾ ਤਾਂ ਵੀ ਕਈ ਵਾਰੀ ਚੁੱਪ ਕਰਨਾ ਪੈ ਜਾਂਦਾ, ਆਪਣੇ ਤੋਂ ਵੱਡੇ ਹੈ।
ਬਈ ਮੈਂ ਮੰਨਦੀ ਆਂ ਆਪਣੇ ਤੋਂ ਵੱਡਾ ਹੈ, ਪਰ ਇੰਨਾ ਵੀ ਨਹੀਂ ਹੁੰਦਾ ਹੈਗਾ ਹਰੇਕ ਗੱਲ 'ਚ ਬੰਦਾ ਨਖਰਾ ਕਰੇ, ਹਰੇਕ ਗੱਲ 'ਚ। ਨਾਲ ਤਾਂ ਅਗਲੇ ਦੇ ਪੈਰੀ ਡਿੱਗੀ ਜਾਓ ਤੇ ਨਾਲੇ ਅਗਲਾ ਲੱਤਾਂ ਮਾਰੇ।
ਮੇਰੀ ਗੱਲ ਸੁਣ ਭੈਣ ਮੇਰੀਏ, ਇੰਨੇ ਸਾਲ ਹੋ ਗਏ ਅਸੀਂ ਪਿਆਰ ਨਾਲ ਰਹਿੰਦੇ ਹਾਂ। ਦੇਖ ਤੂੰ ਐਵੇਂ ਮਾੜੀ ਮਾੜੀ ਗੱਲ ਤੇ ਕਲੇਸ਼ ਨਾ ਪਾਇਆ ਕਰ।
ਬਈ ਫਿਰ ਮੈਂ ਤਾਂ ਨਹੀਂ ਕਿਸੇ ਦੀ ਸੁਣ ਸਕਦੀ ਹੈਗੀ, ਜਿਹੜੀ ਗੱਲ ਕਰਨੀ ਹੈ ਵਰਿੰਦਰ ਨਾਲ ਕਰ ਲਿਓ, ਬਸ ਮੇਰਾ ਦਿਮਾਗ ਨਾ ਖਾਓ।
ਤੇ ਕੋਈ ਗੱਲ ਨਹੀਂ ਬਾਈ, ਮੈਂ ਵਰਿੰਦਰ ਨੂੰ ਕਰ ਲੈਣਾ ਫੋਨ ਵੀ ਭਾਈ ਆ ਜਾ ਸਵੇਰੇ।
ਤੁਸੀਂ ਕੀ ਕਰ ਲੈਂਦੇ ਹੋ ਫੋਨ? ਫੋਨ ਤਾਂ ਮੈਨੂੰ ਕੀਤਾ ਹੋਇਆ ਤੇ ਆਉਣ ਵਾਲੇ ਨੇ ਉਹ, ਤੇ ਉਹਦੇ ਨਾਲ ਗੱਲ ਕਰ ਲਿਓ। ਬਾਰੀ ਬਾਰੀ ਮੇਰਾ ਦਿਮਾਗ ਨਾ ਖਾਓ।
ਕੋਈ ਗੱਲ ਨਹੀਂ ਬਾਈ।
ਜਿਹਦਾ ਜੀ ਕਰਦਾ ਆ ਕੇ ਬੋਲ ਕੇ ਵਗ ਜਾਂਦਾ ਹੈਗਾ। ਇੱਕ ਉਹ ਬੁੜਾ ਜਿਹਾ ਲੈ ਚੰਬਲਿਆ ਫਿਰਦਾ, ਉੱਪਰ ਤੋਂ ਉਹਨੂੰ ਰੋਟੀਆਂ ਫੜਾਓ ਤੇ ਉੱਪਰੋਂ ਰੁੱਸ ਕੇ ਬਾਹਰ ਬਹਿ ਗਿਆ। ਜੇ ਐਂ ਬੈਠਦੇ ਤਾਂ ਸੌ ਵਾਰ ਬਹਿ ਜੇ, ਆਪਾਂ ਤਾਂ ਕੋਈ ਮਨਾਉਂਦੇ ਨਹੀਂ।
ਓ ਲਵਪ੍ਰੀਤ, ਓਏ ਲਵਪ੍ਰੀਤ, ਯਾਰ ਜੇ ਚਾਹ ਬਣੀ ਹੈ ਚਾਹ ਲਿਆ ਦੇ ਯਾਰ।
ਹਾਂਜੀ। ਚਾਹ ਕਿੱਥੇ ਬਣ ਗਈ? ਤੁਸੀਂ ਕਿਹੜਾ ਮੈਨੂੰ ਦੱਸ ਕੇ ਗਏ ਹੋ? ਕੀ ਕਹਿੰਦੀ ਪ੍ਰੀਤ ਨਾਲ ਕਰੇ ਗੱਲ?
ਕਰਿਆ ਆ ਗੱਲ, ਕਹਿਣਾ ਕੀ ਆ, ਉਹ ਤਾਂ ਪ੍ਰੀਤ ਹੀ ਨਹੀਂ ਹੈਗੀ ਉਹ।
ਹੂੰ ਕਿਉਂ?
ਕਿਉਂਕਿ ਐਡੀ ਖੜੀ ਸੂਈ ਵਾਲੀ ਆ ਨਾ, ਆਪਾਂ ਤਾਂ ਰਿਸ਼ਤਾ ਤਾਂ ਕਰਾਇਆ ਸੀ ਵੀ ਚੱਲ ਕੋਈ ਗੱਲ ਨਹੀਂ ਜੇ ਕੋਈ ਹੋਰ ਆ।
ਪਹੇਲੀਆਂ ਨਾ ਪਾਓ, ਤੁਸੀਂ ਇਹ ਦੱਸੋ ਵੀ ਕੀ ਕਹਿੰਦੀ।
ਕਹਿਣਾ ਕੀ ਆ, ਕਹਿੰਦੀ ਮੈਂ ਤਾਂ ਹੀ ਬੋਲੂੰਗੀ, ਤੁਸੀਂ ਆਪਦੇ ਬੁੜੇ ਨੂੰ ਸਮਝਾ ਲਓ।
ਪ੍ਰੀਤ ਕਹਿੰਦੀ।
ਹਾਂ।
ਤੁਸੀਂ ਵੀ ਨਾ ਗੱਪ ਥੋੜੇ ਜਿਹੇ ਛੋਟੇ ਮਾਰਿਆ ਕਰੋ, ਇਹੋ ਜਿਹੀ ਤਾਂ ਜਮੀ ਨਹੀਂ ਹੈਗੀ।
ਉਹ ਯਾਰ ਫਿਰ ਉਹ ਯਾਰ ਫਿਰ ਆਹੀ ਗੱਲ, ਬੁ- ਬੁੜਾ ਹੀ ਹੋ ਗਿਆ ਫਿਰ ਤੂੰ। ਉਹ ਐਂ ਕਹਿੰਦਾ, ਉਹ ਬਾਹ ਕਹਿੰਦਾ, ਕਹਿੰਦੇ ਤੋਂ ਬਿਨਾਂ ਤਾਂ ਗੱਲ ਨਹੀਂ ਕਰਦੀ।
ਮੇਰੀ ਤਾਂ ਗੱਲ ਸੁਣੋ, ਆਹ ਗੱਲ ਤਾਂ ਮੈਨੂੰ ਸਵੇਰੇ ਆਪ ਹੀ ਸਮਝਾਈ ਸੀ ਵੀ ਤੂੰ ਤੂੰ ਕਹਿ ਕੇ ਨਾ ਗੱਲ ਕਰਿਆ ਕਰ। ਆ ਕੇ ਮੈਨੂੰ ਪਤਾ ਕੀ ਕਹਿੰਦੀ, ਮੈਂ ਤਾਂ ਆਪਦੇ ਬਾਪੂ ਨੂੰ ਵੀ ਐਵੇਂ ਹੀ ਬੋਲਦੀ ਸੀ ਪਿੰਡ। ਲੈ ਦੱਸੋ ਫੇਰ ਬੰਦਾ ਕੀ ਜਵਾਬ ਦੇਵੇ ਭਲਾ?
ਅੱਛਾ, ਜਿਹੜੀ ਆਪਦੇ ਪਿਓ ਨੂੰ ਐਂ ਬੋਲਦੀ ਐ, ਫਿਰ ਉਹ ਕਿਸੇ ਨੂੰ ਕੀ ਚੱਜ ਦਾ ਬੋਲੂਗੀ?
ਆਹੋ, ਇਹ ਗੱਲ ਤਾਂ ਹੁਣ ਮੈਨੂੰ ਵੀ ਪਤਾ ਵੀ ਜਿਹੜਾ ਬੰਦਾ ਆਪਦੇ ਮਾਪਿਆਂ ਨੂੰ ਨਹੀਂ ਸਿੱਧਾ ਬੋਲਦਾ, ਉਹ ਭਲਾ ਕਿਸੇ ਦੇ ਮਾਪਿਆਂ ਨੂੰ ਕਿਵੇਂ ਸਿੱਧਾ ਬੋਲੂ। ਨਾਲੇ ਮੇਰੀ ਮਾਸੀ ਦੀ ਕੁੜੀ ਆ, ਮੈਂ ਇਹਨੂੰ ਚੰਗੀ ਤਰ੍ਹਾਂ ਜਾਣਦੀ ਸੀ ਹੁਣ ਤੱਕ, ਪਰ ਜਿਹੜਾ ਇਹਨੇ ਅੱਜ ਆਪਣਾ ਰੂਪ ਦਿਖਾਇਆ ਨਾ, ਉਹ ਉਹ ਤਾਂ ਮੈਂ ਵੀ ਪਹਿਲੀ ਵਾਰ ਵੇਖਿਆ। ਮੈਨੂੰ ਤਾਂ ਪਤਾ ਹੀ ਨਹੀਂ ਸੀਗਾ ਵੀ ਇਹ ਵੱਡਿਆਂ ਨੂੰ ਇਹ ਵੀ ਤੂੰ ਤੂੰ ਕਹਿ ਕੇ ਗੱਲ ਕਰ ਸਕਦੀ ਆ। ਨਾਲੇ ਸਭ ਤੋਂ ਵੱਡਾ ਝੂਠ ਤਾਂ ਇਹਦਾ ਇਹੀ ਸੀ, ਮਾਸੀ ਮਾਸੜ ਨੂੰ ਤਾਂ ਜੀ ਤੋਂ ਬਿਨਾਂ ਨਹੀਂ ਸੀ ਬੋਲਦੀ ਇਹ, ਇੰਨਾ ਪਿਆਰ ਕਰਦੀ ਸੀ ਆਪਦੇ ਮਾਪਿਆਂ ਨੂੰ। ਉਰੇ ਆ ਕੇ ਪਤਾ ਨਹੀਂ ਇਹਨੂੰ ਕਮਲੀ ਜੀ ਨੂੰ ਕੀ ਹੋ ਗਿਆ ਲੈ।
ਓਏ ਹਾਂ ਯਾਰ ਲਵਪ੍ਰੀਤ, ਉਹੀ ਤਾਂ ਗੱਲ ਮੈਂ ਸੋਚਦਾ ਵੀ ਜਿਹੜੀ ਕੁੜੀ ਆਪਣੇ ਗਿਆਨ ਤੋਂ ਅੰਦਰ ਵੜ ਜਾਂਦੀ ਸੀ, ਕਦੇ ਅੱਖ ਚੱਕ ਕੇ ਨਹੀਂ ਦੇਖਦੀ ਸੀ, ਉਹ ਵੀ ਐਂ ਬੋਲ ਸਕਦੀ ਐ। ਮੈਨੂੰ ਤਾਂ ਅੱਜ ਆਪਦੇ ਆਪ ਤੋਂ ਸ਼ਰਮ ਆਈ ਗਈ ਵੀ ਵਰਿੰਦਰ ਨੂੰ ਇਹਦਾ ਰਿਸ਼ਤਾ ਕਰਾਤਾ ਆਪਾਂ।
ਚੱਲ ਕੋਈ ਗੱਲ ਨਹੀਂ, ਮੇਰੀ ਗੱਲ ਸੁਣੋ, ਮੇ- ਮੇਰੀ ਤਾਂ ਫਿਰ ਵੀ ਭੈਣ ਆ, ਮੇਰਾ ਤਾਂ ਫਿਰ ਵੀ ਅੰਦਰ ਮੱਚਦਾ ਹੈ। ਮੈਨੂੰ ਐ ਆ ਵੀ ਕਿਉਂ ਗੱਲ ਵਧਾਉਣੀ ਹੈ, ਜੇ ਗੱਲ ਨੂੰ ਇੱਥੇ ਹੀ ਦੱਬਦੀ ਹੈ ਤਾਂ ਵਧੀਆ। ਬਾਪੂ ਜੀ ਨੂੰ ਆਪਾਂ ਆਪੇ ਮਨਾ ਲਾਂਗੇ, ਤੇ ਨਾਲੇ ਪ੍ਰੀਤ ਨਾਲ ਤੁਸੀਂ ਇਦੋਂ ਬਾਅਦ ਕੋਈ ਗੱਲ ਨਹੀਂ ਕਰਨੀ, ਵਰਿੰਦਰ ਆਪੇ ਗੱਲ ਕਰ ਲੂ। ਨਾਲੇ ਵਰਿੰਦਰ ਕੋਲੇ ਵੀ ਬਾਹਲੇ ਕੰਨ ਜੇ ਭਰਨ ਦੀ ਕੋਈ ਲੋੜ ਨਹੀਂ ਹੈਗੀ, ਆਖਿਰਕਾਰ ਮੇਰੀ ਭੈਣ ਹੀ ਆ ਉਹ।
ਉਹ ਯਾਰ ਵਰਿੰਦਰ ਵੀ ਮੇਰਾ ਭਾਈ ਐ, ਸਾਡੇ ਦੋਨਾਂ 'ਚ ਕਦੇ ਫਰਕ ਨਹੀਂ ਆਇਆ ਲਵਪ੍ਰੀਤ।
ਉਹਨੇ ਕਿਹੜਾ ਤੁਹਾਨੂੰ ਦੋਹੇ ਭਰਾ ਨੂੰ ਐ ਕਿਹਾ ਵੀ ਤੁਸੀਂ ਅੱਡ ਹੋ ਜਾਓ? ਅੱਡ ਹੋਣ ਨੂੰ ਕਹਿ ਰਹੀ ਆ ਉਹ ਕੀ?
ਜਿਹੜੀ ਉਹਦੀ ਜ਼ਬਾਨ ਚੱਲਦੀ ਐ ਨਾ, ਐਸ ਹਿਸਾਬ ਨਾਲ ਇਕੱਠੇ ਕੱਟਦੇ ਵੀ ਨਹੀਂ ਬਹੁਤਾ ਚਿਰ ਆਪਾਂ।
ਉਹ ਬਾਬਾ ਗੁਰੂ ਆਪਦੀ ਕਾਲੀ ਜ਼ਬਾਨ ਤੇ ਨਾ ਲਗਾਮ ਦੇ ਲਓ, ਐ ਨਹੀਂ ਉਹੀ ਨਾ ਬੋਲੀ ਜਾਓ ਕਿਤੇ ਫਾਲਤੂ, ਅੱਡ ਹੋ ਜਾਓ।
ਤੈਨੂੰ ਪਤਾ ਹੈ, ਜੇ ਇਹਦੀ ਇਹੀ ਜ਼ਬਾਨ ਵਰਿੰਦਰ ਹੋਰੇ ਹੁੰਦੇ ਚੱਲੀ, ਫਿਰ ਮੈਂ ਵਰਿੰਦਰ ਨੂੰ ਕੀ ਜਵਾਬ ਦੇਵਾਂਗਾ? ਉਹ ਤਾਂ ਕਹੂਗਾ ਨਾ ਵੀ ਵੀਰੇ ਤੇਰੇ ਕਹਿਣ ਤੇ ਤੇ ਭਾਬੀ ਦੇ ਕਹਿਣ ਤੇ ਮੈਂ ਰਿਸ਼ਤਾ ਲਿਆ ਸੀ।
ਵਰਿੰਦਰ ਦੇ ਆਉਣ ਤੋਂ ਪਹਿਲਾਂ ਮੈਂ ਆਪੇ ਸਮਝਾ ਦੂੰਗੀ, ਤੁਸੀਂ ਨਾ ਬੋਲਿਓ ਬਾਬਾ ਗੁਰੂ ਪਲੀਜ਼। ਤੁਹਾਨੂੰ ਪਤਾ ਹੈ ਨਾ, ਇਹਦੇ ਆਉਣ ਤੋਂ ਪਹਿਲਾਂ ਆਪਣੇ ਘਰ 'ਚ ਕਦੇ ਕੋਈ ਕਲੇਸ਼ ਨਹੀਂ ਸੀ ਹੋਇਆ। ਮੈਂ ਨਹੀਂ ਚਾਹੁੰਦੀ ਵੀ ਮੇਰੀ ਭੈਣ ਦਾ ਨਾਂ ਲੱਗ ਜੇ।
ਤੇ ਮੈਂ ਵੀ ਨਹੀਂ ਇਹ ਗੱਲ ਚਾਹੁੰਦਾ ਵੀ ਆਸ ਗੁਆਂਢ ਨੂੰ ਇਹ ਗੱਲ ਪਤਾ ਲੱਗੇ ਵੀ ਇਹਨਾਂ ਦੇ ਘਰੇ ਝੱਜੂ ਪੈਂਦਾ ਹੈ।
ਬਸ ਵੀ ਕਰੋ ਹੁਣ, ਐਵੇਂ ਗੱਲ ਵਧਾਈ ਜਾਂਦੇ ਹੋ। ਚਾਹ ਬਣਾ ਕੇ ਲਿਆਉਣੀ ਆ ਮੈਂ।
ਚੱਲ ਚੰਗਾ ਯਾਰ, ਤੂੰ ਚਾਹ ਬਣਾ ਦੇ, ਮੈਂ ਮੈਂ ਬੰਨ ਕੇ ਆਉਂ।
ਇਹ ਕੁੜੀ ਜੀ ਲੈ ਚੁਲਬੁਲੀ ਜੀ, ਦੱਸ ਤੇਰੀ ਨਿਆਣੀ ਮਾਤਾ, ਤੈਨੂੰ ਬੋਲਣ ਦਾ ਊਂ ਨਹੀਂ ਪਤਾ, ਤੂੰ ਚੁੱਪ ਕਰ ਜਾ। ਨਾਲੇ ਜੇ ਕੋਈ ਵੱਡਾ ਸਮਝਾਉਂਦਾ ਘੱਟੋ ਘੱਟ ਬੰਦਾ ਸਮਝਦਾ ਜਾਵੇ, ਪਰ ਨਹੀਂ ਵੀ ਦੱਸ ਹੁਣ ਮੈਂ ਕਿਸੇ ਕੋਲੇ ਕੀ ਕਹਾਂ? ਜੇ ਆਪਦਾ ਝੁੱਗਾ ਚੱਕਾਂਗੇ ਆਪਦਾ ਹੀ ਢਿੱਡ ਨੰਗਾ ਹੁੰਦਾ। ਹੈਗੀ ਤਾਂ ਫਿਰ ਵੀ ਮੇਰੀ ਹੀ ਆ।
ਪ੍ਰੀਤ।
ਵੀਰੇ।
ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ, ਕਿਵੇਂ ਆ?
ਵਧੀਆ, ਤੁਸੀਂ ਦੱਸੋ?
ਫੋਨ ਨਾ ਫੋਨ, ਤੂੰ ਬਿਨਾਂ ਦੱਸੀ ਆ ਗਿਆ।
ਮੈਂ ਤਾਂ ਕਾਲਜ ਰੋਲ ਨੰਬਰ ਲੈਣ ਜਾਂਦਾ ਸੀਗਾ।
ਅੱਛਾ।
ਬੇਬੇ ਕਹਿੰਦੀ ਸੰਧਾਰਾ ਦੇ ਆ ਪ੍ਰੀਤ ਨੂੰ, ਮੈਂ ਫਿਰ ਇੱਧਰ ਹੀ ਆ ਗਿਆ।
ਚੱਲ ਠੀਕ ਹੈ, ਚੱਲ ਬੈਠ ਅੰਦਰ, ਮੈਂ ਪਾਣੀ ਲੈ ਕੇ ਆਉਣੀ ਆ।
ਠੀਕ ਹੈ।
ਪੁੱਤ ਬੜਾ ਸ਼ੌਕੀਨ, ਲਾਵੇ ਪਾਊਡਰ ਤੇ ਕਰੀਮ, ਲਾਵੇ ਪਾਊਡਰ ਤੇ ਕਰੀਮ।
ਹਾਂ ਬੇਬੇ।
ਹਾਂਜੀ, ਲੋਹੜੀ ਮੰਗਣੇ ਆ ਭਰਾਵਾ, ਲੋਹੜੀ ਮੰਗਣਾ ਪੁੱਤਾ, ਸੁੱਖ ਨਾਲ ਰੰਗ ਭਾਗ ਲੱਗੇ ਰਹਿਣ, ਮਾਲਕ ਭਲਾ ਕਰੇ, ਲੋਹੜੀ ਦੇ ਦੇ।
ਅੱਛਾ, ਤੁਸੀਂ ਕਦੋਂ ਕਦੇ ਖੜੇ ਹੋ?
ਅਸੀਂ ਦਸ ਮਿੰਟ ਹੋ ਗਿਆ ਖੜਿਆਂ ਨੂੰ, ਕੋਈ ਬੋਲ ਨਹੀਂ ਰਿਹਾ।
ਚਲੋ ਤੁਸੀਂ ਖੜੋ, ਮੈਂ ਲੈ ਕੇ ਆਉਣਾ ਆਟਾ।
ਲਿਆ ਦੇ ਲੋਹੜੀ ਸੁੱਖ ਨਾਲ, ਸੌ ਰੁਪਇਆ ਦੇ, ਖੁਸ਼ ਹੋ ਕੇ ਲੋਹੜੀ ਦਾ।
ਲੈ ਕੇ ਆਉਣਾ, ਲੈ ਕੇ ਆਉਣਾ ਬੇਬੇ।
ਮਾਲਕ ਰੰਗ ਭਾਗ ਲਾਵੇ। ਆਈਆਂ ਲੋਹੜੀਆਂ ਭੈਣਾਂ ਤੇ ਜੀਵਨ ਜੋੜੀਆਂ ਭੈਣਾਂ, ਆਈਆਂ ਲੋਹੜੀਆਂ ਭੈਣਾਂ ਤੇ ਜੀਵਨ ਜੋੜੀਆਂ ਭੈਣਾਂ, ਸਾਨੂੰ ਦੇ ਲੋਹੜੀ ਵੇ ਤੇਰੀ ਜੀਵੇ ਜੋੜੀ, ਸਾਨੂੰ ਦੇ ਲੋਹੜੀ ਵੇ ਤੇਰੀ ਜੀਵੇ ਜੋੜੀ। ਬਾ ਮਾਲਕ ਰੰਗ ਭਾਗ ਲਾਵੇ, ਸੁੱਖ ਨਾਲ ਬਹੁਤਾ ਦੇਵੇ। ਹੁਣ ਸਾਨੂੰ ਦੇ ਖੁਸ਼ ਹੋ ਕੇ ਸੌ ਪੰਜਾਹ ਰੁਪਇਆ ਮਾਲਕ ਗਿਆ ਤੇ ਵੱਡੀ ਨੌਕਰੀ ਤੇ ਲੱਗੇਗਾ ਪੜ੍ਹ ਕੇ ਸੁੱਖ ਨਾਲ।
ਕੋਈ ਨਹੀਂ ਬੇਬੇ, ਮੈਂ ਪੁੱਛ ਲੈਣਾ ਅੰਦਰ, ਜੇ ਕੋਈ ਹੋਇਆ ਨਾ ਪੈਸਾ ਤਾਂ ਮੈਂ ਤੁਹਾਨੂੰ ਦੇ ਦੂੰਗਾ।
ਚੱਲ ਪੁੱਛ ਚੰਗਾ। ਮੇਰੇ ਕੋਠੇ ਉੱਤੇ।
Lovepreet,
ਹਾਂਜੀ ਹਾਂਜੀ, ਕੀ ਇਹ ਕੋਈ ਗੱਲ ਵੀ ਦੱਸੋ। Lovepreet Lovepreet ਆ ਕਿਵੇਂ ਖੜੀਆਂ ਨੇ ਬਾਹਰ ਚ?
ਓ ਯਾਰ ਉਹ ਤਾਂ ਹੁਣ ਬਾਗੀਆਂ ਆਟਾ ਪਾਤਾ ਉਹਨਾਂ ਨੂੰ। ਨਾ ਮੇਰੀ ਗੱਲ ਸੁਣ, ਦਸ ਮਿੰਟ ਹੋ ਗਏ ਉਹਨਾਂ ਨੂੰ ਬੋਲਦੀਆਂ ਨੂੰ, ਇਹੋ ਜਿਹੇ ਅੰਦਰ ਕੀ ਕਰਦੀਆਂ ਸੀ ਵੀ ਕੋਈ ਬੋਲੇ ਹੀ ਨਹੀਂ।
ਸਵੇਰ ਦੀਆਂ ਦਸ ਆ ਗਈਆਂ, ਦਸ। ਬੰਦਾ ਕਿਹਨੂੰ ਕਿਹਨੂੰ ਆਟਾ ਪਾਵੇ? ਆਕੇ ਪਹਿਲਾਂ ਮੰਗ ਤਾਂ ਨਹੀਂ ਖਾਲੀ ਮੋੜਦੇ ਹੁੰਦੇ।
ਉਹ ਕੋਈ ਗੱਲ ਨਹੀਂ Lovepreet, ਜਿਨ੍ਹਾਂ ਦੇ ਘਰੇ ਚਾਰ ਦਾਣੇ ਹੁੰਦੇ ਨੇ ਨਾ, ਇਹ ਵੀ ਵਿਚਾਰੇ ਉਹਨਾਂ ਦੀ ਆਉਂਦੇ ਨੇ।
ਚੱਲ ਫਿਰ ਐ ਥੋੜੀ ਹੁੰਦਾ ਐ, ਇਹ ਤਾਂ ਦਸ ਆ ਗਈਆਂ, ਹੁਣ ਬੰਦਾ ਕਿਹਨੂੰ ਕਿਹਨੂੰ ਪਾਵੇ? ਨਾਲੇ ਤੁਸੀਂ ਕੰਮ ਦੱਸੋ, ਨਾਲੇ ਹੌਲੀ ਬੋਲੋ, ਨੰਨੂ ਆਇਆ ਲੋਹੜੀ ਦਾ ਸਮਾਨ ਲੈ ਕੇ। ਉੱਥੇ ਬੈਠੀਆਂ ਸੀ, ਗੱਲਾਂ 'ਚ ਨਹੀਂ ਪਤਾ ਲੱਗਿਆ। ਠੰਡ ਆਉਂਦੀ ਹੈ ਤਾਂ ਕਰਕੇ ਗੇਟ ਵੀ ਭੇੜ ਰੱਖਿਆ ਸੀ ਪਹਿਲਾਂ।
ਫਿਰ ਤੂੰ ਮੈਨੂੰ ਪਹਿਲਾਂ ਕਿਉਂ ਨਹੀਂ ਫੋਨ ਕਰਿਆ?
ਉਹ ਫੋਨ ਕਰਨ ਨੂੰ ਤੁਸੀਂ ਕਿਹੜੇ ਇੰਗਲੈਂਡ ਗਏ ਹੋ? ਆ ਇੱਥੇ ਤਾਂ ਬੈਠੇ ਹੋਵੋਗੇ ਬਾਹਰ, ਮੈਨੂੰ ਪਤਾ ਸੀਗਾ। ਨਾਲੇ ਬਾਪੂ ਜੀ ਕਿਉਂ ਨਹੀਂ ਆਏ ਹਾਲੇ ਤੱਕ?
ਬਾਪੂ ਨੂੰ ਤਾਂ ਮੈਂ ਸਮਝਾਤਾ, ਬਾਪੂ ਨੂੰ ਕਹਿ ਵੀ ਦਿੱਤਾ, ਕੋਈ ਗੱਲ ਨਹੀਂ। ਬਾਪੂ ਤਾਂ ਉੱਥੇ ਗਿਆ ਮਾੜਾ ਜਿਹਾ ਕੀਚਰ ਤਾਏ ਨਾਲ ਗੁਰਦੁਆਰਾ ਸਾਹਿਬ ਕੰਮ ਚੱਲੀ ਜਾਂਦਾ, ਉੱਥੇ ਬੁਲਾਏ ਹੋਣਗੇ। ਬਾਪੂ ਕਹਿੰਦਾ ਮੈਂ ਦੁਪਹਿਰ ਤੱਕ ਆ ਜਾਊਂਗਾ। ਆਇਆ ਆਪਾਂ ਨੰਨੂ ਨੂੰ ਮਿਲ ਲੈਂਦੇ ਹਾਂ।